ਸਭ ਤੋਂ ਪਹਿਲਾਂ ਗੱਜ-ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਬੈਠਣੇ ਇੱਕ ਸਾਡੇ ਉਹ ਬਲਦੀ ਸਿੰਘ ਜਿਨ੍ਹਾਂ ਦੀਆਂ ਸਜਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਹਾਲੇ ਰਹਿਾਈ ਬਹੁਤ ਦੂਰ ਦੀ ਗੱਲ ਹੈ ਉਹਨਾਂ ਲਈ ਨਾ ਜ਼ਮਾਨਤਾਂ ਤੇ ਨਾ ਛੁੱਟੀਆਂ ਤੇ ਦੂਜੇ ਪਾਸੇ ਸਾਡੇ ਡਿਗਰੂਗੜ੍ਹ ਬੈਠੇ ਜਿਹੜੇ ਬੰਦੀ ਸਿੰਘ ਆ ਉਹਨਾਂ ਦੀਆਂ ਹਲੇ ਜਿਹੜੀਆਂ ਕੇਸਾਂ ਦੀਆਂ ਕਾਰਵਾਈਆਂ ਨੇ ਜਿਹੜਾ ਟ੍ਰਾਇਲ ਹੈ ਉਹ ਚਲਾਇਆ ਵੀ ਨਹੀਂ ਜਾ ਰਿਹਾ ਕੋਈ ਨਾ ਕਿਸੇ ਕੇਸ ਤੋਂ ਪਿਛਲੇ 1 ਸਾਲ ਤੋਂ ਉਹ ਜੇਲ੍ਹਾਂ 'ਚ ਬੰਦ ਨੇ ਭੁਖੜਤਾਲਤੇ ਨੇ ਪਿਛਲੇ ਅਠਾ ਦਿਨਾਂ ਤੋਂ ਲੈ ਕੇ 30 ਸਿੰਘ ਸਾਡੇ ਅੰਬਲਸਰ ਜੇਲ੍ਹ ਦੇ ਵਿੱਚ ਭੁਖੜਤਾਲਤੇ ਨੇ ਉਹਨਾਂ ਦੇ ਪ੍ਰਵਾਲ ਭੁਖੜਤਾਲਤੇ ਨੇ ਜਿੰਨਾ ਵਿੱਚੋਂ ਪਤਾ ਲੱਗਿਆ ਕਿ ਭਾਈ ਬਸੰਤ ਸਿੰਘ ਤੇ ਚਾਚਾ ਹਰਜੀਤ ਸਿੰਘ ਦੀ ਹਾਲ ਜਿਹੜੀ ਉਹ ਗੰਭੀਰ ਬਣੀ ਹੋਈ ਆ ਸੋਚਣ ਵਾਲੀ ਗੱਲ ਆ ਕਿ ਇਹ ਕੌਣ ਲੋਕ ਨੇ ਜਿਹੜੇ 30 30 35 35 ਸਾਲ ਜੇਲਾ ਤੋਂ ਬੰਦ ਜੇਲਾ 'ਚ ਬੰਦ ਨੇ ਇਹਨਾਂ ਦੇ ਕੋਈ ਨਿੱਜੀ ਮਸਲੇ ਸੀ ਇਹਨਾਂ ਦੇ ਵੀ ਘਰ ਦੇ ਰੌਲੇ ਸੀ ਇਹ ਕਿਹਦੀ خاطر ਜੇਲਾਂ 'ਚ ਬੈਠੇ ਆ ਉਹਨਾਂ ਦੇ ਪਰਿਵਾਰ ਵੀ ਉੱਜੜ ਗਏ ਜੇ ਆਪਾਂ ਗੱਲ ਕਰੀਏ ਭਾਈ ਅਮਰਪਾਲ ਸਿੰਘ ਦੀ ਵਧੀਆ ਆਪਣਾ ਕਾਰੋਬਾਰ ਛੱਡ ਕੇ ਦੁਬਈ ਦੇ ਵਿੱਚੋਂ ਪੰਜਾਬ ਆਇਆ ਜਿੰਨਾਂ 'ਤੇ ਰਲਕ ਹੁੰਦੀ ਐ ਅਣਖ ਹੁੰਦੀ ਐ ਜਿੰਨਾਂ 'ਚ ਦਰਦ ਹੁੰਦਾ ਆਪਣੀ ਕੌਮ ਦਾ ਆਪਣੀ ਮਿੱਟੀ ਦਾ ਉਹ ਆਉਂਦੇ ਨੇ ਉਹ ਲੜਦੇ ਵੀ ਨੇ ਉਹ ਕਰਵਾਨ ਵੀ ਹੋ ਜਾਂਦੇ ਨੇ ਲਗਾਤਾਰ ਸਿੱਖੀ ਦਾ ਪ੍ਰਚਾਰ ਬਹੁਤ ਨੌਜਵਾਨੀ ਨਸ਼ਾ ਤੇ ਰਾਜਨੀਤੀ ਇਤਿਹਾਸ ਨਾਲ ਜੁੜੀ ਬਹੁਤ ਨੌਜਵਾਨ ਮੈਨੂੰ ਮਿਲਦੇ ਜਦੋਂ ਮੈਂ ਕਦੇ ਪਿੰਡਾਂ 'ਚ ਬੋਲਣ ਜਾਂਦਾ ਸੀ ਦਿਮਾਲੇ ਸਜਾਏ ਹੁੰਦੇ ਇੱਕੋ ਹੀ ਗੱਲ ਕਹਿੰਦੇ ਕਈ ਭਾਈ ਕਈ ਸਾਲ ਚਿੱਟਾ ਪੀਤਾ ਪਰ ਭਾਈ ਅਮਰਤਾਲ ਜੀਆ ਗੱਲਾਂ ਸੁਣ ਕੇ ਉਹਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਅਸੀਂ ਚਿੱਟਾ ਛੱਡ ਚੁੱਕੇ ਆ ਉਹ ਬੰਦੇ ਕਦੇ ਵੀ ਹਕੂਮਤਾਂ ਨੂੰ ਭਾਉਦੇ ਨਹੀਂ ਹੁੰਦੇ ਕਦੇ ਵੀ ਹਕੂਮਤਾਂ ਬਰਦਾਸ਼ਤ ਨਹੀਂ ਕਰਦੀਆਂ ਹੁੰਦੀਆਂ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਆਪਣੀ ਸੁੱਤੀ ਹੋਈ ਕੌਮ ਨੂੰ ਜਗਾਉਂਦੇ ਨੇ ਜਿਹੜੇ ਇਨਸਾਨ ਆਪਣੀ ਕੌਮ ਨੂੰ ਸੰਘਰਸ਼ਾਂ ਦੇ ਰਾਹ ਤੋਰਦੇ ਨੇ ਜਿਹੜੇ ਇਨਸਾਨ ਆਪਣੇ ਹੱਕਾਂ ਲਈ ਆਪਣੇ ਇਨਸਾਫ਼ ਲਈ ਲੜਨਾ ਸਿਖਾਉਂਦੇ ਨੇ ਸੋ ਇਸੇ ਕਰਕੇ ਇਹ ਨਿਸ਼ਾਨੇ ਤੇ ਆਏ ਤੇ ਐਨਐਸਏ ਲਾ ਕੇ ਫੋਰਸਾਂ ਵਗਾ ਕੇ ਸੈਂਟਰ ਤੋਂ ਤੇ ਡਿਬਰੂਗੜ੍ਹ ਜੇਲ੍ਹ ਚ ਬੰਦ ਕਰਤੇ ਅੱਜ ਦੇਖਿਆ ਹੁਣ ਆ 4 ਦਿਨ ਪਹਿਲਾਂ ਕਿਸੇ ਸਿੰਘ ਨੇ ਹਰਜੋਤ ਸਿੰਘ ਜਿਹੜਾ ਬੈਂਸ ਮੰਤਰੀ ਆ ਉਹਨੂੰ ਗੁਰੂ ਘਰ ਘੇਰ ਲਿਆ ਸੀ ਕਿ ਤੁਸੀਂ ਐਨਐਸਏ ਲਾਈ ਐ ਉਹ ਉੱਥੇ ਮੁਕਰ ਜਾਂਦਾ ਕਿ ਐਨਐਸਏ ਅਸੀਂ ਨਹੀਂ ਲਾਈ ਐ ਐਨਐਸਏ ਸੈਂਟਰ ਨੇ ਲਾਈ ਐ ਸਾਨੂੰ ਇਹ ਗੱਲ ਇੱਕ ਤਾਂ ਸਪਸ਼ਟ ਹੋਣੀ ਚਾਹੀਦੀ ਹੈ ਕਿ ਜਿਹੜੀ ਐਨਐਸਏ ਲੱਗੀ ਹੈ ਉਹ ਐਨਐਸਏ ਪੰਜਾਬ ਸਰਕਾਰ ਦੇ ਕਹਿਣ ਦੇ ਉੱਤੇ ਇਹਨਾਂ ਨੇ ਰეკਮੈਂਡ ਕਰਕੇ ਭੇਜਿਆ ਸੈਂਟਰ ਤੋਂ ਸਹਿਮਤੀ ਲਈ ਹੈ ਤਾਂ ਜਾ ਕੇ ਐਨਐਸਏ ਲੱਗੀ ਹੈ ਤੇ ਜਿਹੜੇ ਡਿਗਰੂਗੜ ਬੈਠੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਰੋਜ਼ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਦਾ ਖਾਣ ਪੀਣ ਪਹਿਨਣ ਉਹ ਡੀਸੀ ਅੰਮ੍ਰਿਤਸਰ ਦੀ ਦੇਖਰੇਖ ਚ ਹੁੰਦਾ ਹੈ ਇੱਥੇ ਸਪਸ਼ਟ ਹੈ ਇਹ ਮੁਕਰਦੇ ਆ ਕਿ ਸੈਂਟਰ ਨੇ ਲਾਈ ਹੈ ਸੈਂਟਰ ਦੀ ਸਾਂਝੀ ਲਈ ਹੈ ਦੋਨਾਂ ਦੀ ਮਿਲੀ ਭੌਤ ਦੇ ਨਾਲ ਨਸੇ ਲੱਗੀ ਹੈ ਜੇ ਪੰਜਾਬ ਦਾ ਮੁੱਖ ਮੰਤਰੀ ਚਾਵੇ ਅੱਜ ਹੀ ਉਹਨਾਂ ਨੂੰ ਪੰਜਾਬ ਜਾ ਸਕਦਾ ਹੈ ਅੱਜ ਹੀ ਇਹ ਨਸੇ ਖਤਮ ਕਰ ਸਕਦਾ ਹੈ ਅੱਜ ਹੀ ਰਿਹਾ ਕਰ ਸਕਦਾ ਐਨੀ ਪਾਵਰ ਐਨੀ ਤਾਕਤ ਪੰਜਾਬ ਦੇ ਮੁੱਖ ਮੰਤਰੀ ਭਾਜ ਸਿੰਘ ਮਾਨ ਕੋਲੇ ਹੈਗੀ ਹੈ ਪਰ ਹਰ ਵਾਰੀ ਗੱਲ ਆ ਜਿਹੜੀ ਤਾਲ ਜਾਂਦੇ ਆ ਕਿ ਸੈਂਟਰ ਕਰ ਰਿਹਾ ਹੈ ਸੈਂਟਰ ਉਹ ਕਰ ਰਿਹਾ ਸੈਂਟਰ ਆ ਕਰ ਰਿਹਾ ਉਹ ਸਾਨੂੰ ਵੀ ਪਤਾ ਸੈਂਟਰ ਕੀ ਕਰ ਰਿਹਾ ਸੈਂਟਰ ਅੱਜ ਦਾ ਨਹੀਂ ਕਰ ਰਿਹਾ ਸੈਂਟਰ 47 ਤੋਂ ਲੈ ਕੇ ਕਰ ਰਿਹਾ ਜੋ ਤੱਕੇ ਜੋ ਜ਼ੁਲਮ ਜੋ ਜ਼ਬਰ ਸੈਂਟਰ ਨੇ ਲਗਾਤਾਰ ਕੀਤੇ ਆ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਉਹ ਸਾਨੂੰ ਪਤਾ ਹੈ ਪਰ ਇਸ ਮਾਮਲੇ ਦੇ ਵਿੱਚ ਭਵਨ ਸੈਂਟਰ ਨਾਲ ਆ ਰਿਹਾ ਹੋਇਆ ਤੁਸੀਂ ਦੇਖੋ ਸੈਂਟਰ ਨੇ ਸਾਡਾ ਨੌਜਵਾਨ ਮੁੰਡਾ ਗੋਲੀ ਮਾਰ ਕੇ ਮਾਰਤਾ ਬਨੌਰੀ ਬਾਰਡਰ ਤੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੀ ਮਾਰੀ ਹੈ ਟਰੈਕਟਰ ਪਰ ਤੇ ਕਹਾੜੀਆਂ ਨਾਲ ਵੜਤੇ ਟਰਾਲੀਆਂ 'ਚ ਬੈਠੇ ਬਜ਼ੁਰਗ ਕੁੱਤੇ ਸਿਰ ਪਾਰ ਤੇ ਲੱਤਾਂ ਤੋੜਦਿਆਂ ਅੱਖਾਂ ਘੜਤੀਆਂ ਦੋ ਨੌਜਵਾਨਾਂ ਦੀਆਂ ਅੱਖਾਂ ਵੀ ਗੀਆਂ ਉੱਥੇ ਇਹ ਘਰ ਪਾਲਪੁਰੇ ਤੋਂ ਸੀ ਇੱਕ ਮੁੰਡਾ ਤਾਊ ਹੈ ਸੈਫਦੀਪੁਰ ਪਿੰਡ ਤੋਂ ਉਹਦੀ ਵੀ ਐਕਸੀਡੈਂਟ ਚਲੀ ਗਈ ਹੈ ਇੱਕ ਇੰਨਾ ਜਵਲਤਾ ਆ ਰਿਹਾ ਸੈਂਟਰ ਅੱਜ 3 ਦਿਨ ਹੋ ਗਏ ਉਸ ਨੌਜਵਾਨ ਦੀ ਮੌਤ ਹੋਈ ਨੂੰ ਤੇ ਅੱਜ ਹਰਿਆਣਾ ਸਰਕਾਰ ਦਾ ਬਿਆਨ ਸੀ ਕਿ ਉਸ ਨੌਜਵਾਨ ਦੀ ਮੌਤ ਸਾਡੀ ਹੱਦ ਚ ਹੋਈ ਹੈ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਬਿਆਨ ਆਉਂਦਾ ਹੈ ਕਿ ਅਸੀਂ ਦੇਖਦੇ ਹਾਂ ਇਹਦੀ ਪਰਤਾਲ ਕਰ ਰਹੇ ਆ ਜੇ ਇਥੇ ਐਨਐਸਏ ਲਾਉਣੀ ਹੈ ਇਥੇ ਯੂਰੋਪੀਅਨ ਲਾਉਣੀ ਹੈ ਇਥੇ ਮੁਕਾਦਮੇ ਝੂਠੇ ਦਰਜ ਕਰਨੇ ਆ ਕਿਸੇ ਦੀ ਆਵਾਜ਼ ਤੋਂ ਬੰਦੇ ਲਈ ਤਾਂ ਮਿੰਟ ਲਾਉਂਦਿਆ ਕੋਈ ਪਰਤਾਲ ਨਹੀਂ ਹੁੰਦੀ ਨਾਲ ਦੀ ਨਾਲ ਸੈਂਟਰ ਤੋਂ ਫੋਰਸਾਂ ਵੀ ਆ ਜਾਂਦੇ ਨੇ ਨੇ ਐਨਐਸਏ ਲੱਗ ਜੇ ਨਾ ਜਿਲ੍ਹਾ ਸਿੱਖਤ ਤੇ ਜਾਂਦੇ ਨੇ ਆਪਾਂ ਨਾ ਤੁਹਾਡੇ ਸਾਹਮਣੇ ਇੱਕ ਜ਼ੌਰੀ ਜਾਗੀ ਦਾ ਹਾਰਨਾ ਚੈਨੀ ਖੋਣ ਦਾ ਪਰਚਾ ਫਰੋਟੀਆਂ ਦੇ ਪਰਚੇ ਕੋਈ ਪਰਤਾਲ ਹੋਈ ਕੋਈ ਜਾਂਚ ਹੋਈ ਪਰ 3 ਦਿਨ ਹੋ ਗਏ ਸਾਡੀ ਹਾਜ਼ਰ ਚ ਆ ਕੇ ਉਹ ਸਾਡੇ ਨਾਲ ਕੀ ਕੁਝ ਕਰਕੇ ਗਏ ਆ ਹਾਲੇ ਦਾ ਕਹਿੰਦੇ ਪੜਤਾਲ ਕਰੀ ਜਾਂਦੇ ਆ ਇਥੋਂ ਸਮਝ ਲਓ ਇਹ ਸਾਡੇ ਨਾਲ ਨਹੀਂ ਆ ਇਹ ਸਾਰੇ ਦਿੱਲੀ ਵਾਲੇ ਤੇ ਵਿੱਚੀ ਭਵੰਤਰਗੇ ਭਰਾਵੋ ਰੜੇ ਹੋਏ ਆ ਸੋ ਜਿਹੜੇ ਅੱਜ ਮਗਰਵਸਤੇ ਹੰਝੂ ਪਾਉਂਦੇ ਫਿਰਦੇ ਆ ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ ਬੰਦੀਆਂ ਨੂੰ ਛੱਡੋ ਜੀ ਅਸੀਂ ਨਾਲ ਆਂ ਤੁਹਾਡੇ ਉਹ ਵੀ ਆਪਾਂ ਸਾਰਿਆਂ ਨੂੰ ਪਤਾ ਭਰਾਵੋ ਜਦੋਂ ਭਾਈ ਅਮਰਪਾਲ ਸਿੰਘ ਵਰਗੇ ਇੱਥੇ ਪ੍ਰਚਾਰ ਕਰਦੇ ਪਰਦੇਸੀ ਉਹਨਾਂ ਨੇ ਜਿਹੜਾ ਪ੍ਰਚਾਰ ਕੀਤਾ ਉਹਨਾਂ ਦੇ ਖਿਲਾਫ ਉਹ ਵੀ ਆਪਾਂ ਸਾਰੇ ਜਾਣਦੇ ਆ ਜਿਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਕਿ ਇੱਥੇ ਸਾਡਾ ਕੋਈ ਨਹੀਂ ਆ ਜਿਵੇਂ ਭਾਈ ਡਾਕਟਰ ਸੁਖਬੀਤ ਉਦੋਂ ਕਨੇਕਿਆ ਕਿ ਸਾਨੂੰ ਮਸਲਿਆਂ ਤੋਂ ਪਾਸੇ ਨਹੀਂ ਜਾਣਾ ਚਾਹੀਦਾ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਕਿ ਅਸੀਂ ਨਫਰਤ ਦੀਆਂ ਦਵਾਰਾਂ ਨੇ ਜਿਹੜੀਆਂ ਨਫਰਤ ਦੀਆਂ ਕੰਧਾਂ ਨੇ ਜਿਹੜੀਆਂ ਇੰਨੀਆਂ ਉੱਚੀਆਂ ਨਾ ਕਰ ਲ ਗਏ ਆਪਣੇ ਚ ਕਿ ਨਾ ਸਾਫਟ ਦੱਪਿਆ ਜਾਵੇ ਤੇ ਨਾ ਮੂਹਲੇ ਦੱਪਿਆ ਜਾਵੇ ਕਿੱਥੇ ਗਏ ਉਹ ਲੋਕ ਜਿਹੜੇ ਲਗਾਤਾਰੇ ਪ੍ਰਚਾਰ ਕਰ ਰਹੇ ਸੀ ਇਹ ਤਾਂ ਮੁੰਡੇ ਬਰਵਾ ਦੂਗਾ ਜੀ ਇਹ ਤਾਂ ਮਾਹੌਲ ਖਰਾਬ ਕਰ ਦੂਗਾ ਜੀ ਇਹ ਚਰਾਸੀ ਵਾਲਾ ਮਾਹੌਲ ਬਣਾ ਦੂਗਾ ਜੀ ਕੀ ਅੱਜ ਮੁੰਡੇ ਨਹੀਂ ਮਰ ਰਹੇ ਸ਼ਰੇਆਮ ਕਿਤੇ ਦੇ ਨਾਲ ਆਪ ਕੋ 10 ਨੌਜਵਾਨ ਰੋਜ਼ ਮਰਦੇ ਆ ਪਰ ਸਾਨੂੰ ਸਮਝਣ ਦੀ ਲੋੜ ਹੈ ਇਹ ਗੱਲ ਚੇਤੇ ਰੱਖਿਓ ਸਟੇਟ ਦਾ ਇੱਕ ਪਹਿਲੇ ਸਮੇਂ ਤੋਂ ਲੈ ਕੇ ਬੜਾ ਕਾਰਗਰ ਹਥਿਆਰ ਹੈ ਪੂਰਾ ਇਹਨਾਂ ਨੇ ਵਰਤਿਆ ਉਹ ਪਿਆਰਾ ਪ੍ਰਾਪੇ ਗੰਡਾ ਇਹ ਕੀ ਪ੍ਰਾਪੇ ਗੰਡਾ ਕਰਦੇ ਆ ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਧਰਤੀ ਦੀ ਗੱਲ ਕਰਦਾ ਆਪਣੀਆਂ ਬੋਲੀਆਂ ਦੀ ਗੱਲ ਕਰਦਾ ਆਪਣੇ ਪਾਣੀ ਦੀ ਗੱਲ ਕਰਦਾ ਆਪਣੀ ਹੋਦ ਨੂੰ ਬਚਾਉਣ ਦੀ ਗੱਲ ਕਰਦਾ ਇਹ ਉਸੇ ਬੰਦੇ ਨੂੰ ਉਸੇ ਇਨਸਾਨ ਦੀ ਕੌਮ ਦੇ ਵਿੱਚ ਲਗ ਫਲਗ ਕਰ ਦਿੰਦੇ ਆ ਉਦੇ ਖਿਲਾਫ ਕਹਿ ਜਾ ਬਰਤਾਂਤ ਘੜਦੇ ਆ ਮਾਹੌਲ ਫੜਜਦੇ ਆ ਉਹਦੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਜੀ ਇਹ ਬੰਦਾ ਸ਼ੱਕੀ ਐ ਅਲੱਗ-ਫੁਲੱਗ ਕਰਕੇ ਉਸ ਤੋਂ ਬਾਅਦ ਫਿਰ ਆਪਣੀ ਮਨਮਰਜ਼ੀ ਕਰਦੇ ਆਵੇਂ ਸ਼ਕਾਰ ਕਿਵੇਂ ਖੇਡਣ ਆਪਾਂ ਦੇਖਿਆ ਦੀਪ ਆਇਆ ਦੀਪ ਦੇ ਖਿਲਾਫ ਵੀ ਹੋਈ ਪ੍ਰਪਾਗੈਂਡਾ ਹੋਇਆ ਏਜੰਸੀਆਂ ਦਾ ਬੰਦਾ ਸਟੇਟ ਦਾ ਬੰਦਾ ਜਦੋਂ ਗਿਆ ਫਿਰ ਜੀ ਬਹੁਤ ਚੰਗਾ ਸੀ। ਇਹੀ ਕੁਛ ਅਮਰਪਾਲ ਦੇ ਖਿਲਾਫ ਚੱਲਿਆ। ਇਹ ਸਟੇਜ ਨੇ ਛੱਡਿਆ ਜੀ। ਇਹ ਮਾਹੌਲ ਖਰਾਬ ਕਰਦਾ ਜੀ, ਇਹ ਭੜਕਾਉਂਦਾ ਜੀ, ਅੱਗ ਲਾਉਂਦਾ ਜੀ। ਏਜੰਸੀਆਂ ਦਾ ਬੰਦਾ ਜੀ। ਅੱਜ ਉਹ ਜੇਲ੍ਹ 'ਚ ਬੈਠਾ ਹੈ। ਅੱਜ ਅਬਾ ਘਰਾਂ 'ਚ ਬੈਹੇਗੀ। ਮੈਂ ਦੋ ਵਾਰੀ ਮਿਲਣ ਦਾ ਯਤਨ ਕੀਤਾ ਅਮਰਪਾਲ ਸਿੰਘ ਨੂੰ। ਤਾਂ ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰਦਾ ਰਿਹਾ। ਕਿ ਭਾਈ ਜੀ ਆਪਾਂ ਇੱਕ ਵਾਰੀ ਸਾਡੇ ਲੋਕਾਂ ਨੂੰ ਸਮਝਣਾ ਪੈਣਾ ਲਗਾਤਾਰ ਪ੍ਰਚਾਰ ਕਰਨਾ ਪੈਣਾ ਸੰਤਾਂ ਦੀ ਆਪਾਂ ਗੱਲ ਕਰਦੇ ਆ ਸੰਤਾਂ ਦੀ ਦਸਤਾਰ ਬੰਦੀ 70 ਚ ਹੋਈ 70 ਤੋਂ ਲੈ ਕੇ 81 82 ਤੱਕ ਸੰਤਾਂ ਨੇ ਪ੍ਰਚਾਰ ਕੀਤਾ ਮਰਜੀਵੜੇ ਤਿਆਰ ਕੀਤੇ ਕੌਮ ਨੂੰ ਖੜਾ ਕੀਤਾ ਜੋ ਨਿਰਾਸ਼ਤਾ ਸੀ ਕੌਮ ਦੇ ਵਿੱਚੋਂ ਦੂਰ ਕੀਤੀ ਸੋ ਲਗਾਤਾਰ ਲੋੜ ਹੈ ਅੱਜ ਆਪਾਂ ਫੇਸਬੁਕਾਂ ਦੇ ਬਹੁਤ ਪੱਤੇ ਚੱਕ ਦਿੰਨੇ ਆ। ਬਾਈ ਜੀ ਤੁਹਾਡੇ ਨਾਲ ਕੋਈ ਪਰਵਾਹ ਨਹੀਂ ਕਰਿਓ। ਪਰ ਜਦੋਂ ਗਰਾਊਂਡ 'ਚ ਆਉਣਾ ਹੈ, ਜਦੋਂ ਸੜਕਾਂ ਦੇ ਉੱਤਰਨਾ ਸ਼ਹਿਰ ਚ ਆਉਣਾ, ਉਦੋਂ ਵੀ ਕਿੰਨੇ ਗੜਾ ਜਾਂਦੇ ਆ। ਇਹੀ ਗੱਲ ਮੈਂ ਸਮਝਾਉਣ ਦਾ ਯਤਨ ਕਰਦਾ ਰਿਹਾ। ਮੈਂ ਕਹਾਂ ਜਿਹੜੇ ਫੇਸਬੁਕ ਦੇ ਪੱਤੇ ਚੱਕਣ ਵਾਲੇ ਆ। ਇਹ ਗਰਾਊਂਡ ਤੇ ਨਾਲ ਖੜਨੇ ਆ ਕੇ। ਹੋਇਆ ਵੀ ਐਵੇਂ। 18 ਤਰੀਕ ਨੂੰ 18 ਮਾਰਚ ਨੂੰ ਸਾਡੇ ਨਾਜਵਾਨਾਂ ਦੇ ਮਾਰੇ ਪੁਲਸ ਲੱਗਦੀ ਆ 19 ਮਾਰਚ ਨੂੰ ਮੂਸੇਲ ਦੀ ਵਰਸੀ ਹੁੰਦੀ ਆ ਮਾਨਸਾ ਉੱਥੇ ਮੈਂ ਬੋਲਦਾ ਵਗਾ ਪੰਜਾਬ ਦੇ ਲੋਕੋ ਕਰਾਏ ਨਿਕਲਿਓ ਉੱਠ ਖੜੋ ਲੋਕ ਚੁੱਪ ਕਰ ਜਾਂਦੇ ਆ ਅਸੀਂ 21 ਤਰੀਕ ਨੂੰ ਤੇ 23 ਤਰੀਕ ਨੂੰ ਦੋ ਇਕੱਠ ਰੱਖਦੇ ਆ ਹਾਜ਼ਰੀਤ ਨੂੰ ਗੁਰਦੁਆਰੇ ਬਟੰਡੇ ਉੱਥੇ ਵੀ ਨਹੀਂ ਪਹੁੰਚਦੇ ਤੁਸੀਂ ਇੱਥੇ ਇਕੱਠੇ ਹੋ ਕੇ ਮਾਦੀ ਆਓ ਹਰੀਕੇ ਪੱਤਰ ਮੋਰਚਾ ਲਾਉਨੇ ਹੋ ਉੱਥੇ ਵੀ ਪੀਲਾ ਹੁੰਦੇ ਨਾ ਵੀ ਪਹੁੰਚੋ ਉੱਥੇ ਵੀ ਨਹੀਂ ਪਹੁੰਚਿਆ ਜਾਂਦਾ ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਜੇ ਤੁਹਾਨੂੰ ਲੱਗਦਾ ਵੀ ਬੱਚੇ ਰਹਿ ਜਾਓਗੇ ਤੇ ਬਹੁਤ ਵੱਡਾ ਭਲੇਖਾ ਪਾਲੀ ਬੈਠੇ ਆਉਣ ਵਾਲਾ ਸਮਾਂ ਮੇਰੀ ਗੱਲ ਚੇਤੇ ਰੱਖਿਓ ਆਹਾ ਗੁਰਦਾਮ ਦਾ ਆਦੀ ਨਗਰੀ 'ਚ ਖੜੇ ਆ ਉਹ ਧਰਤੀ ਦੇ ਖੜੇ ਆ ਬੜੀ پاک ਪਵਿੱਤਰ ਧਰਤੀ ਹੈ ਯਾਦ ਰੱਖੋ ਸਿੱਖੋ ਤੁਹਾਡੇ ਲਈ ਆਉਣ ਵਾਲਾ ਸਮਾਂ ਬਹੁਤ ਜਿਆਦਾ ਪਿਆਰ ਤੁਹਾਨੂੰ ਨਖੇੜ ਕੇ ਇਕੱਲੇ ਇਕੱਲੇ ਨੂੰ ਕੱਢ ਕੇ ਤੁਹਾਡੇ 'ਚ ਬਖੇੜੇ ਖੜੇ ਕਰਕੇ ਤਾੜ ਪਾ ਕੇ ਤੁਹਾਡੇ ਸ਼ਕਾਰ ਖੇਜਣਗੇ ਤੇ ਜਿਹੜੇ ਬੰਦੇ ਅੱਜ ਮੈਂ ਕਹਿੰਦਾ ਜਿਹੜੀਆਂ ਵੀ ਧਰਾ ਪੰਜਾਬs ਲੜ ਰਹੀਆਂ ਨੇ ਉਹ ਸੱਜੇ ਪੱਕੀ ਹੋਣੋਂ ਖੱਬੇ ਪੱਕੀ ਹੋਣ ਜਿਹੜੇ ਇਹ ਮਾਹੌਲ ਚੱਕਦੇ ਆ ਉਹ ਤੁਹਾਡੇ ਸਕੇ ਨਹੀਂ ਹੈ ਵੀ ਅਸੀਂ ਇਹਦੇ ਖਿਲਾਫ ਆ ਅਸੀਂ ਇਹਦੇ ਖਿਲਾਫ ਆ ਇਹਨੇ ਆਇਆ ਕਰਤਾ ਇਹਨੇ ਆ ਕਰਤਾ ਇਹ ਬੇਦੱਦੇ ਇਹ ਗਦਾਰ ਨੇ ਅਸੀਂ ਮਿੰਟ ਲਾਉਨੇ ਆ ਬਾਈ ਕਿਸੇ ਇਨਸਾਨ ਨੂੰ ਅਸਮਾਨ ਚ ਲਜਾਣ ਲੱਗੇ ਮਿੰਟ ਲਾਉਨੇ ਆ ਧਰਤੀ ਤੇ ਫਟਕਾ ਕੇ ਸੁੱਟਣ ਲੱਗੇ ਮਿੰਟ ਦੇ ਵਿੱਚ ਧਰਤੀ ਪਾ ਦਿੰਦੇ ਆ ਗਲਚ ਵੀ ਤਾਂ ਗਦਾਰ ਹੈ ਸਰਦੀ ਫੇਰ ਬੰਦ ਕਰਦੇ ਆ ਮੈਂ ਸ਼ੰਭੂ ਵੀ ਦੇਖਿਆ ਮੈਂ ਖਨੋਰੀ ਵੀ ਦੇਖਿਆ ਨੌਜਵਾਨ ਨੂੰ ਤੁਹਾਨੂੰ ਅਪੀਲ ਹੈ ਮੋਰਚੇ ਜਾਤ ਤੇ ਰਹਿ ਕੇ ਜਿੱਤੇ ਜਾਂਦੇ ਆ ਮੋਰਚੇ ਬਿਉਂਦ ਬਿੰਦੀ ਨਾਲ ਜਿੱਤੇ ਜਾਂਦੇ ਆ ਯੋਜਨਾ ਨਾਲ ਜਿੱਤੇ ਜਾਂਦੇ ਆ ਮੋਰਚਾ ਜਿੱਤਣ ਲਈ ਸਾਡੇ ਕੋਲ ਠੰਕ ਟੰਕਾ ਦਾ ਹੋਣਾ ਜ਼ਰੂਰੀ ਹੈ ਸੋਚ ਵਾਲੇ ਬੰਦੇ ਜੁੜਨੇ ਜ਼ਰੂਰੀ ਹੈ ਮੋਰਚਾ ਜਿੱਤਣ ਲਈ ਆਗੂਆਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ ਜੇ ਫੌਜ ਨੂੰ ਕਮਾਂਡਰ ਤੇ ਭਰੋਸਾ ਹੀ ਨਹੀਂ ਫੌਜ ਲੜੂਗੀ ਕਿਵੇਂ ਤੇ ਕਮਾਂਡਰ ਲਵਾਈ ਕਿਵੇਂ ਕਰੂਗਾ ਉੱਥੇ ਵੀ ਮੈਂ ਬੜੀਆਂ ਪੀਲਾ ਕੀਤੀਆਂ ਖਨੌਰੀ ਵੀ ਸ਼ੰਭੂ ਵੀ ਵੀ ਭਾਈ ਆਗੂਆਂ ਦੀ ਗੱਲ ਸੁਣ ਲੋ ਆਗੂਆਂ ਦੀ ਗੱਲ ਸੁਣ ਲੋ ਨੌਜਵਾਨੋ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਤੁਹਾਡੇ ਜ਼ਿਲ੍ਹੇ 'ਚ ਰੋਹ ਹੈ ਗੁੱਸਾ ਦਰਦ ਹੈ ਪਰ ਅਸੀਂ ਨੁਕਸਾਨ ਕਰਾਏ ਬਿਨਾ ਆਪਣੇ ਮੋਰਚੇ ਪਤੇ ਕਰਨੇ ਆ ਇਹ ਗੱਲ ਚੁੱਪੇ ਰੱਖਿਓ ਸੋ ਅੱਜ ਵਾਰੀ ਸਿਰ ਜੋੜਨ ਦੀ ਲੋੜ ਹੈ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਅਗਲੇ ਨੇ ਤੁਹਾਨੂੰ ਇਹ ਹੀ ਦੇਖਣਾ ਕਿ ਇਹ ਕਿਹੜੀ ਵਿਚਾਰਤਾ ਰਾਜਾ ਹੈ ਤੁਹਾਡੇ ਸਿਰ ਤੇ ਪਾਗਾ ਤੇ ਮੂੰਹ ਤੇ ਦਾੜਾ ਦੇਖਣਾ ਤੇ ਗੱਲ ਚ ਤੈਰ ਪਾ ਦੇਣਾ ਇਹ ਪਹਿਲਾਂ ਵੀ ਹੋਇਆ ਕੋਈ ਨਹੀਂ ਪਸਦੇ ਉਹ ਸਰਕਾਰੀ ਪਛਾਣ ਦੇਖਦੇ ਆ ਕਿ ਸਿੱਖ ਹੈ ਕੋਈ ਗੱਲ ਨਹੀਂ ਆ ਜਾ ਫਿਰ ਜਿਸ ਤਰੀਕੇ ਨਾਲ ਸਾਡਾ ਮੁੰਡਾ ਨਵੇਂ ਗਾਂਵ ਵਾਲਾ ਮੁੰਡਾ ਪੀਜੀਆਈ ਪਿਆਰੋ ਤੱਕ ਜਵਾਰੇ ਤੋੜ ਤੇ ਨੱਕ ਭੰਨਤਾ ਬਾਹਾਂ ਭਰਤੀਆਂ ਲੱਤਾਂ ਇੱਕ ਦਾ ਤੁਰ ਚਾਰ ਪਾਉ ਦੇ ਭੰਨੀ ਗਈ ਹੈ ਕੁੱਟ ਕੇ ਚੱਡੇ ਪਾਰ ਕੇ ਬੋਰੀ 'ਚ ਪਾ ਕੇ ਲੇਕੇ ਗਏ ਆ ਤੇ ਰੋਪ ਨੂੰ ਪਿਆ ਉਥੇ ਰੈਫਰ ਵੀ ਨਹੀਂ ਹੁੰਦੇ ਰਹੇ 307 ਦਾ ਪਰਚਾ ਉਹਦੇ ਦੇਤਾ ਲਾ ਲਿਆ ਇਹ ਮਾਨਸ ਤਾਰੂ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੀ ਚੱਲ ਰਿਹਾ ਤੇ ਅਸੀਂ ਅੱਜ ਵੀ ਇਹ ਆਪਣੇਆਂ ਦੇ ਖਿਲਾਫ ਮੋਰਚੇ ਖੋਲੀ ਬੈਠੇ ਆ ਦੁੱਖ ਲੱਗਦਾ ਭਾਈ ਉੱਥੇ 75 ਸਾਲ ਦਾ ਬਾਪੂ ਡੱਲੇ ਵਾਲ ਕੈਂਸਰ ਦਾ ਮਰੀਜ਼ ਐ ਤੇ ਜੋ ਜਵਾਨੀ ਇਹ ਗਾਲਾਂ ਕੱਢਦੀ ਇਹ ਨਾ ਮੈਂ ਉੱਥੇ ਖੜਾ ਸੀਗਾ ਤਾਹਾਂ ਬੋਲੀ ਜਾਂਦੇ ਸੀ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਿਆ ਤੂੰ ਵਿੱਕ ਗਿਆ ਤੂੰ ਡਰ ਗਿਆ ਤੂੰ ਝੁਟ ਗਿਆ ਜੇ ਭਈ ਉਹ ਗਾਹਾਂ ਵੱਗ ਜਾਂਦਾ ਉੱਥੇ ਪੰਜ ਸੱਤ 10 ਮੁੰਡਿਆਂ ਦਾ ਇਨਸਾਨ ਹੁੰਦਾ ਪਰ ਸਾਡੇ ਆਹੀ ਲੋਕਾਂ ਨੇ ਕਹਿਣਾ ਸੀ ਇਸ ਕੰਜਰ ਨੇ ਚੋਰੇ ਨੇ ਇਹ ਆਪ ਤਾਂ ਮਰਿਆ ਨਹੀਂ ਮੁੰਡੇ ਬਰਵਾਤੇ ਸਹੀ ਗੱਲ ਹੈ ਇਹ ਕੰਮ ਨਾ ਕਰੋ ਆਪ ਦੀ ਸ਼ਕਤੀ ਇਕੱਠੀ ਕਰੋ ਤਾਕਤ ਇਕੱਠੀ ਕਰੋ ਸਿਰ ਜੋੜੋ ਸੂਝਵਾਨ ਬੰਦੇ ਬੈਠ ਕੇ ਵਿਚਾਰਾ ਕਰੋ ਸਾਡੇ ਅੱਗੇ ਵੀ ਸਿੰਘ ਲੜਦੇ ਸੀ ਗੁਰਮਤੇ ਪਕਾਉਂਦੇ ਸੀ ਮੀਟਿੰਗਾਂ ਬੈਠਦੇ ਨਾ ਸੀਗਾ ਪਹਿਲਾਂ ਵਿਚਾਰਾ ਹੁੰਦਾ ਸੀ ਫਿਰ ਜੰਗ ਚ ਕੋਦੇ ਸੀ ਇਸ ਕਰਕੇ ਤੁਹਾਨੂੰ ਅਪੀਲ ਆ ਬੇਨਤੀ ਆ ਤੇ ਇੱਥੇ ਮੈਂ ਅਪੀਲ ਕਰੂੰਗਾ ਬੀਤੇ ਅੱਜ ਵੀ ਨਹੀਂ ਉੱਠੇ ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ ਚ ਬੰਦ ਆ ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ ਉਨੀ ਕੀ ਹੋ ਗਈ ਕੋਈ ਇਨਸਾਨ ਹੋ ਗਿਆ ਜਾਣੀ ਮਾਲੀ ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ ਧੋਦਾ ਦੇ ਕੱਟ ਕਰਨੇ ਬਰਸ਼ੀਆਂ ਦੇ ਕੱਟ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਤੇ ਪਹਰਾ ਜਾਗੇ ਠੋਕ ਕੇ ਦੀਪ ਸਿੱਧੂ ਨੇ ਫਤਿਹਗੜ੍ਹ ਸਾਹਿਬ ਵਾਰਸ ਪੰਜਾਬ ਦੇ ਜਿਹੜੇ ਬੰਦੀ ਬਣਾਈ ਸੀ ਕਿੰਨਾ ਬੰਦਾ ਪਹੁੰਚਿਆ ਪਤਾ 250 ਜਿੱਦ ਦੇ ਦੀਪ ਸਿੱਧੂ ਦੀ ਮਾਤ ਹੁੰਦੀ ਹੈ ਸ਼ਸਕਾਰ ਤੇ ਕਿੰਨਾ ਬੰਦਾ ਪਹੁੰਚਿਆ 2.5 ਲੱਖ ਇਹ ਦਾ ਮਤਲਬ ਬੰਦੇ ਦੇ ਜਾਨ ਤੋਂ ਬਾਅਦ ਹੀ ਕੱਟ ਕਰਨਾ ਹੈ। ਔਰ ਤੁਸੀਂ ਸੋਚ ਲਿਓ ਘਰਾਂ 'ਚ ਬਹਿਣਾ ਹੈ, ਮਗਰੋਂ ਕੱਟ ਕਰਨਾ ਹੈ। ਸਭ ਪਹਿਲਾਂ ਕੱਥੇ ਹੋਣਾ ਹੈ। ਹੁਣ ਇਹ ਤਾਂ ਜਿੰਨੇ ਬੰਦੇ ਸਾਡੇ ਬੈਠੇ ਆ ਸਿੰਘ ਬੈਠੇ ਆ, ਉਹਦਾ ਗੱਲ ਤੇ ਖੜੇ ਐ ਵੀ ਜਾਂ ਸਾਡੇ ਨਾਲ ਇਲਾਚਾ ਪੰਜਾਬ ਜਾਣ ਗਿਆ ਤੇ ਜਾਂ ਅਸੀਂ ਪੰਜਾਬ ਜਾਵਾਂ। ਹੁਣ ਆਪਾਂ ਪੰਜਾਬ ਉਹਦੇ ਇਲਾਚਾ ਲੈਣੀਆਂ ਨੇ ਕਿ ਜੋਧਿਆਂ ਨੂੰ ਲੈ ਕੇ ਆਉਣਾ, ਇਹ ਤੈ ਤੁਸੀਂ ਕਰੀ। दुख दी ਗੱਲ ਹੈ ਮੈਨੂੰ ਬਾਈ ਡਾਕਟਰ ਸਾਹਿਬ ਨੇ ਦੱਸਿਆ ਉਹ ਦੁੱਖ ਨੇ ਸਾਹਿਬ ਨੇ ਕਹਿੰਦੇ ਬਾਈ ਅੰਮਰਸਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਗਏ ਲੋਕਲ ਬੰਦੇ ਬਹੁਤ ਘੱਟ ਆਏ ਦੂਰੋਂ ਦੂਰੋਂ ਆ ਗਏ ਹਲੇ ਚੱਲ ਕੇ ਮਾਜਾ ਹਮੇਸ਼ਾ ਸੰਘਰਸ਼ਾਂ ਦਾ ਜੰਗਾ ਜੁੱਧਾਂ ਦਾ ਘੜ ਰਿਹਾ ਹੈ ਮਾਜਾ ਤੁਹਾਨੂੰ ਅਪੀਲ ਕਰਦਾ ਇੱਥੇ ਜੋਰ ਵੱਧ ਤੋਂ ਵੱਧ ਲਾਓ ਬਾਈ ਕਿ ਅਪੀਲ ਹੈ ਸਟੇਟ ਸੈਕਟਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਈ ਮੁਦਿਆ ਤੋਂ ਆਸੇ ਪਾਸੇ ਨਾ ਜਾਣ ਦਿਓ ਗੱਲ ਕਈ ਵਾਰੀ ਆਪਾਂ ਸਾਰੇ ਤਰ੍ਹਾਂ ਦੇ ਬੰਦੇ ਇੱਥੇ ਆਏ ਹੁੰਦੇ ਆ ਮੋਰਚੇ 'ਚ ਉਹ ਕਿਸੇ ਦੇ ਗੱਲ ਕੋਈ ਬੰਦੇ ਦੇ ਦਿਲ ਨੂੰ ਲੱਗਦੀ ਆ ਫੇਸ ਪਹੁੰਚਦੀ ਆ ਠੀਕ ਨਹੀਂ ਹੁੰਦਾ ਤੁਸੀਂ ਸਾਰੇ ਆਪਾਂ ਪਿਆਰ ਨਾਲ ਮਿਲ ਕੇ ਬੈਠ ਕੇ ਵਿਚਾਰ ਕੇ ਸਾਂਝੀਆਂ ਗੱਲਾਂ ਹੋਣ ਆਪਣਾ ਸਿਰਫ ਤੇ ਸਿਰਫ ਜਿਹੜਾ ਮੁੱਦਾ ਇਹੀ ਕੇਂਦਰਤ ਹੋਣਾ ਚਾਹੀਦਾ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਬੇਚੀਤੀ ਸਾਲ ਤੋਂ ਜੇਲਾ 'ਚ ਬੰਦ ਆ ਤੇ ਦੂਜਾ ਇਹ ਸਾਡੇ ਬੰਦੀ ਸਿੰਘ ਬਿਰੂਗੜ ਬੈਠੇ ਆ ਇਹ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਲੈ ਕੇ ਆਉਣੇ ਆ ਤੁਸੀਂ ਕੋਈ ਜਥੇਬੰਦ ਇਕਤਾਰ ਦੇ ਉੱਤੇ ਕੋਈ ਕਮੇਟੀ ਬਣਾਈ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਪ੍ਰੋਗਰਾਮ ਦਿੱਤਾ ਜਾਵੇ ਵੱਡੇ ਕੱਠ ਦੀ ਕਾਲ ਦਿਓ ਪੰਜਾਬ ਪੁੱਤਰ ਦੇ ਵਿੱਚ ਅਸੀਂ ਵੀ ਜਾਵਾਂਗੇ ਅਸੀਂ ਪਿੰਡ-ਪਿੰਡ ਜਾਵਾਂਗੇ ਲੈ ਮੈਂ ਇੱਥੇ ਰਹਿ ਪਾਦਾ ਅਸੀਂ ਮਾਝੇ ਦੇ ਵਿੱਚ ਜਿੰਨੇ ਪਿੰਡ ਅਸੀਂ ਜਾਣ ਨੂੰ ਤਿਆਰ ਹਾਂ ਅਸੀਂ ਵੀ ਭਾਈ ਆਓ ਇਕੱਠੇ ਹੋ ਗਿਆ ਪੰਮਰ ਸਰ ਇਕੱਠੇ ਹੋਣਾ ਜਾਂ ਕਿਤੇ ਵੀ ਆਪਾਂ ਇਕੱਠੇ ਹੋਣਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋਡੇ ਕੱਠ ਨੇ ਸੋਡੀ ਤਾਕਤ ਨੇ ਸਰਕਾਰ ਚ ਕਾਉਣੀ ਹੈ। ਕਈ ਗਿਲਾ ਕਰਦੇ ਆ ਕਿ ਬਈ ਭਾਨੇ ਵਾਲੀ ਬਾਰੀ ਇੰਨਾ ਕੱਟ ਕਰ ਲਿਆ ਹੁਣ ਕਿਉਂ ਨਹੀਂ? ਭਾਨੇ ਵਾਲੀ ਵੀ ਬਈ ਆਪਣੇ 15 ਦਿਨ ਪਿੰਡਾਂ 'ਚ ਫਿਰਦਾ ਰਿਹਾ ਲੋਕਾਂ ਨੂੰ ਅਪੀਲਾ ਕਰਦਾ ਰਿਹਾ। ਤਾਂ ਲੋਕ ਨੌਜਵਾਨ ਖਾਸ ਤੌਰ 'ਤੇ ਉੱਠ ਕੇ ਵੱਡੀ ਗਿਣਤੀ 'ਚ ਆਇਆ, ਰੋਕਾਂ ਤੋੜ ਕੇ ਆਇਆ। ਉਹ ਸਦਾ ਸਰਕਾਰ ਦਾ ਡਰ ਕੱਢ ਕੇ ਆਇਆ ਜਿਹੜਾ ਚੋ। ਤੇ ਤਾਂ ਭਾਨਾ ਤੁਹਾਡੇ ਵਿੱਚ ਅਜੇ ਨਹੀਂ ਜੋ ਭਾਨੇ ਨਾਲ ਕਰ ਰਹੇ ਸੀ। ਪਿੰਡੋਂ ਜੇ ਨਹੀਂ ਭਾਨਾ ਦੋ ਤਿੰਨ ਸਾਲ ਬਾਹਰ ਆ ਜਾਂਦਾ। ਹੁਣ ਜੇ ਆਪਾਂ ਮਤਪਾਲ ਸਿੰਘ ਦੇ ਸਾਥੀਆਂ ਨੂੰ ਪੰਜਾਬ ਲਿਆਉਣਾ ਐ ਐਨਐਸਏ ਕਰਵਾਉਣੀ ਐ। ਤਦ ਬਈ ਇਹੇ ਕੰਮ ਕਰਨਾ ਪੈਣਾ ਜਿੰਨੇ ਸਾਡੇ ਇੱਥੇ ਕੋ ਪ੍ਰਚਾਰਕ ਭਰਾ ਹੈਗੇ ਆ ਉਹਨਾਂ ਨੂੰ ਵੀਲ ਕਰਦਾ ਬਈ ਪਿੰਡੋਂ ਪਿੰਡੀ ਜਾਓ। ਲਾਮ ਬੰਦ ਕਰੋ ਲੋਕਾਂ ਨੂੰ। ਜਗਾਓ ਲੋਕਾਂ ਨੂੰ ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਵੀ ਹੀਰਾ ਕੱਟ ਕੇ ਆਪਣੇ ਸਾਧਨਾਂ ਦੇ ਉੱਤੇ ਇੱਥੇ ਪਹੁੰਚੋ ਜਿਵੇਂ ਜਿਵੇਂ ਇੱਥੇ ਕੱਠ ਬਧੂ ਬਧੀ ਗੱਲ ਯਾਦ ਰੱਖਿਓ ਜਿਵੇਂ ਜਿਵੇਂ ਸਰਕਾਰ ਨੇ ਤੁਹਾਨੂੰ ਸੁਨੇਹੇ ਭੇਜਨੇ ਆ। ਅਗਲਾ ਤੁਹਾਡਾ ਵਜਨ ਦੇਖਦਾ ਅੱਜ ਮੀਟਿੰਗ ਕੀਤੀ ਜਿੰਨੇ ਬੰਦੀ ਸਿੰਘ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਆ। ਖੁਰ ਪੰਜਾਬ ਦਾ ਮੁੱਖ ਮੰਤਰੀ ਨੇ ਮੀਟਿੰਗ ਕਰਨ ਆਇਆ ਗ੍ਰੈਸ ਕੱਟਰ ਨਾਲ ਮੀਟਿੰਗ ਕਰਾਤੀ ਜੀ। ਉਹਨੇ ਮਿੱਠੀ ਗੋਲੀ ਦੇ ਕੇ ਮੋੜਤਾ ਵੀ ਕੋਈ ਗੱਲ ਨਹੀਂ 13 ਅਪ੍ਰੈਲ ਨੂੰ ਛੱਡ ਦੇਾਂਗੇ 13 ਅਪ੍ਰੈਲ ਨੂੰ ਪੰਜਾਬ ਭੇਜ ਦੇਾਂਗੇ 13 ਅਪ੍ਰੈਲ ਦਾ ਭਾਈ 2 ਮਹੀਨੇ ਪਏ ਆ ਸਾਡੇ ਬੰਦਿਆਂ ਦੀ ਹਾਲਤ ਅੱਜ ਬਹੁਤ ਨਾਜ਼ਿਕ ਹੈ 13 ਅਪ੍ਰੈਲ ਕਦੋਂ ਆਈ ਤੇ ਮੀਡੀਆ ਖਬਰ ਪਤਾ ਕੀ ਚਲਾ ਰਿਹਾ ਹੈ ਸ਼ਾਂਤੀ ਬਣ ਗਈ ਜੀ ਬੰਦੀ ਸਿੰਘ ਪੰਜਾਬ ਭੇਜੇ ਜਾਣਗੇ ਮੀਡੀਆ ਵੀ ਇੱਕ ਵਰਤਾਂਤ ਘਰ ਦਾ ਵੀ ਲੋਕਾਂ ਦਾ ਇਕੱਠ ਨਾ ਹੋਵੇ ਚਿਸ ਕਰਕੇ ਸਾਨੂੰ ਸਾਰੇ ਪਾਸੋਂ ਸਟੇਟ ਰਹਿਣ ਦੀ ਲੋੜ ਐ ਚੰਨੇ ਰਹਿਣ ਦੀ ਲੋੜ ਐ মিডিਆ ਵੀ ਇਹਨਾਂ ਦਾ ਇਹਨਾਂ ਦੇ ਬੰਦੇ ਵੀ ਛੱਡੇ ਹੋਏ ਨੇ ਇਹਦਾ ਆਈਟੀ ਸੈੱਲ ਵੀ ਬਹੁਤ ਮਜ਼ਬੂਤ ਹੈ ਫੱਲੇ ਉਹ ਟਿੱਪਣੀਆਂ ਹੈਗੀਆਂ ਕਰਦੇ ਆ ਸਾਡੇ ਲੋਕਾਂ ਨੂੰ ਲੱਗਣ ਲੱਗਦਾ ਵੀ ਹਾਂ ਯਾਰ ਗਲਤ ਤਾਂ ਸਹੀ ਐ ਹੁਣ ਇਹਨਾਂ ਦੀਆਂ ਹਜ਼ਾਰਾਂ ਫੇਕ ਹੈਡੀਆਂ ਨੇ ਜਿਹਦੇ ਨਾਲਕ ਮਾਹੌਲ ਸਿੱਧ ਦਿੰਦੇ ਆ ਮੰਨ ਲਓ ਕਿਸੇ ਵੀਡੀਓ ਦੇ ਥੱਲੇ 2-300 ਟਿੱਪਣੀ ਇੱਕੋ ਜਿਹੇ ਤਰ੍ਹਾਂ ਦੀ ਆ ਜਾਂਦੀ ਐ ਫੱਲੇ ਸਹੀ ਬੰਦਾ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਯਾ ਅੱਛਾ ਗੱਲ ਆਏ ਆ ਇਹ ਬਰਤਾਨਾ ਨੂੰ ਤੋੜਨ ਦੀ ਲੋੜ ਆ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਭਾਈ ਆ ਗੱਲ ਨਹੀਂ ਬਣਨੀ ਜਿਵੇਂ ਆਪਾਂ ਇੰਨੇ ਕੁ ਬੈਠੇ ਆ ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ ਕਿ ਸਾਇਦ ਇੱਕ ਕੋ ਸਿੰਘਾਂ ਨੇ ਕਹਿੰਦੇ ਜਿੱਦੇ ਸੀ ਗੁਰੂ ਘਰਾਂ ਦੇ ਵਿੱਚ ਹੋਕੇ ਦੇਣ ਗਏ ਆ ਬੇਨਤੀਆਂ ਕਰਨ ਗਏ ਆ ਇੱਥੇ ਇਕੱਠ ਦੇ ਲਈ ਪੁਲਿਸ ਨੇ ਕਈ ਗੁਰੂ ਘਰਾਂ ਦੇ ਗ੍ਰੰਥੀ ਵੀ ਫੜ ਲਏ ਆ ਇੱਥੇ ਬੈਠਣ ਵੀ ਨਹੀਂ ਦੇ ਰਹੇ ਸੀ ਇੱਥੇ ਬੜੀ ਫੋਰਸ ਲਈ ਸੀ ਹੁਣ ਇੱਥੇ ਜੀ ਆਪਣਾ ਕੱਚ ਘੜਦਾ ਮੇਰੀ ਗੱਲ ਯਾਦ ਰੱਖੋ ਜਿਹੜੇ ਅੰਦਰ ਬੰਦ ਦਾ ਉਹਨੂੰ ਚੱਕ ਕੇ ਹਸਪਤਾਲ ਲੈ ਜਾਣਗੇ ਧੱਕੇ ਦੇ ਨਾਲ ਗਲੂ ਕੋਈ ਲਾ ਦੇਣਗੇ ਹੱਤਕੜੀਆਂ ਲਾ ਕੇ ਬੰਨ ਕੇ ਐਸਪੈਰ ਤੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰ ਬੈਠੇ ਆ ਭੁਖੜਤਾਲ ਤੇ ਇਹਨਾਂ ਨੂੰ ਵੀ ਚੱਕ ਕੇ ਹਸਪਤਾਲ ਚ ਲੈ ਜਾਣਗੇ ਇਹ ਤੁਹਾਡੇ ਨਿਰਭਰ ਕਰਦਾ ਹੈ ਵੀ ਤੁਸੀਂ ਇੱਥੇ ਮੋਰਚਾ ਕਿਵੇਂ ਆਪਾਂ ਕਾਬਜਾਫ ਕਰਨਾ ਹੈ ਕਿਵੇਂ ਆਪਣੀ ਤਾਕਤ ਵਧਾਉਣੀ ਹੈ ਤੇ ਬਈ ਰੋਜ਼ ਡਿਊਟੀਆਂ ਬੰਨ ਕੇ ਪਿੰਡਾਂ ਦੇ ਵਿੱਚੋਂ ਇੱਥੇ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ ਜੇ ਚਾਹੋ ਨੇ ਆ ਕਿ ਸਾਡੀ ਜਿਹੜੀ ਆਵਾਜ਼ ਬਣੇ ਨੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜੇ ਲੜ ਰਹੇ ਨੇ ਲੜੇ ਨੇ ਅੱਜ ਵੀ ਜਿੱਲਾਂ ਦੇ ਵਿੱਚ ਬੈਠਿਆ ਕਸ਼ ਚੱਲ ਰਹੇ ਨੇ ਉਹਨਾਂ ਨੂੰ ਬਚਾਉਣ ਲਈ ਸਾਡਾ ਕੱਟਾ ਆਉਣਾ ਅੱਜ ਬਹੁਤ ਲੋਰੀਆਂ ਨੇ ਯਾਦ ਰੱਖਿਓ ਬਈ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਸੇ ਬੰਦੇ ਨੇ ਵੀ ਸਾਡੇ ਅੱਗੇ ਲੱ ਆ ਕੇ ਗੱਲ ਨਹੀਂ ਕਰਨੀ ਕੋਈ ਗਵਾਹੀ ਨਹੀਂ ਕਰਨੀ ਕੋਈ ਆਪਣੀ ਆਵਾਜ਼ ਨਹੀਂ ਉਪਰੰਦ ਕਰਨੀ ਕਿਉਂਕਿ ਇਹੀ ਹੋਣਾ ਵੀ ਯਾਰ ਮੁਰਤੇ ਨੂੰ ਪੁੱਛਦਾ ਤਾਂ ਹੈ ਨਹੀਂ ਮੈਂ ਲਾਂਬਾ ਨਹੀਂ ਦਿੰਦਾ ਤੇ ਨਾਮ ਹੈ ਇਹ ਆਸਾਨ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਇਨਸਾਨ ਜਿਹੜਾ ਬੰਦਾ ਲੜ ਰਿਹਾ ਉਹ ਆਪਣੇ ਲੋਕਾਂ ਦੇ ਆਸਾਨ ਕਰਨ ਲਈ ਲੜ ਰਿਹਾ ਹੈ ਬੰਦਾ ਆਪਣੇ ਕੌਮੀ ਫਰਜ਼ ਨਿਭਾਉਂਦਾ ਹੈ ਇਨਸਾਨ ਹੈ ਜਿਹੜਾ ਆਪਣੇ ਦਰਦ ਨੂੰ ਲੈ ਕੇ ਚੱਲਦਾ ਹੈ ਆਪਣੀ ਤੜਫ ਨੂੰ ਲੈ ਕੇ ਚੱਲਦਾ ਹੈ ਆਪਣੀ ਆਰਥਾ ਗੈਰਤਾ ਕਰਕੇ ਬੰਦੇ ਚੱਲਦੇ ਆ ਉਹ ਕਹਿੰਦੇ ਆਸਾਨ ਨਹੀਂ ਕਰਦੇ ਹੁਣ ਪਰ ਫਿਰ ਵੀ ਸਾਡਾ ਫਰਜ਼ ਬਣਦਾ ਯਾਰ ਜਿਹੜੇ ਸਾਡੀ ਆਵਾਜ਼ ਬਣਿਆ ਅਸੀਂ ਅੱਜ ਉਹਨਾਂ ਦੀ ਆਵਾਜ਼ ਬਣੇ ਸੁਤੰਨਵਾਦ ਸਾਰੀ ਸੰਗਤ ਦਾ ਪ੍ਰਬੰਧਕਾਂ ਦਾ ਅਸੀਂ ਤੁਹਾਡੇ ਕੋਲੇ ਆ ਬੈਠ ਕੇ ਬੁਜ਼ਾਰਾਂ ਵੀ ਸਾਂਝੀਆਂ ਕਰਦੇ ਵੀ ਆਉਣ ਵਾਲਾ ਆਪਾਂ ਰਣਨੀਤੀ ਜਿਹੜੀ ਕਿਵੇਂ ਕਰਨੀ ਹੈ ਫਿਰ ਆਪਾਂ ਜਕਾਰੇ ਵੀ ਲਾਵਾਂਗੇ ਤੇ ਨਾਰੇ ਵੀ ਲਾਵਾਂਗੇ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦੇਣਾ ਉਸ ਤਰੀਕੇ ਦੇ ਨਾਲ ਪਤਾ ਲੱਗੇ ਕਿ ਹਾਂ ਲੋਕਾਂ 'ਚ ਜੋਸ਼ ਵੀ ਹੈਗਾ ਆਵਾ ਬੁਝੇ ਜ ਰਹਿੰਦੀਆਂ ਕਈ ਵਾਰੀ ਗੱਲਾਂ

सरकार मुराबाद भले सोन वाहेगुरु जी का ख़सा वाहेगुरु